ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
ਪ੍ਰਧਾਨ ਜੀ, ਅੱਜ ਇਹ ਜਥਾ ਜਿਹੜਾ ਕਿਸ ਜਗ੍ਹਾ ਤੇ ਰਵਾਨਾ ਹੋ ਰਿਹਾ ਤੇ ਕਿਸ ਮਕਸਦ ਦੇ ਲਈ?
ਵੇਖੋ ਜੀ, ਸੰਯੁਕਤ ਮੋਰਚੇ ਦੀ ਜਿਹੜੀ ਆ ਇਹ ਕਾਲ ਸੀ ਕਿ 26 ਜਨਵਰੀ ਨੂੰ ਜਿਹੜਾ ਸੰਯੁਕਤ ਮੋਰਚੇ ਵੱਲੋਂ ਇੱਕ ਟਰੈਕਟਰ ਮਾਰਚ ਹੋਵੇਗਾ ਔਰ ਸਾਰੇ ਜ਼ਿਲ੍ਹਿਆਂ ਦੇ ਵਿੱਚ, ਤਕਰੀਬਨ 500 ਜ਼ਿਲ੍ਹੇ ਦੇ ਵਿੱਚ ਇਸ ਆਪਣਾ ਸਾਰਾ ਦੇਸ਼ ਦੇ ਵਿੱਚ ਜਿਹੜਾ ਹੈ ਇਹ ਕੀਤਾ ਜਾ ਰਿਹਾ ਟਰੈਕਟਰ ਮਾਰਚ। ਇਹਦੇ ਸਬੰਧ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਚੌਂ ਜਗ੍ਹਾ ਦੇ ਉੱਤੇ ਤਹਿਸੀਲ ਪੱਧਰ ਦੇ ਭਿੱਖੀਵਿੰਡ, ਪੱਟੀ, ਖਡੂਰ ਸਾਹਿਬ ਤੇ ਤਰਨਤਾਰਨ, ਇਹਨਾਂ ਚੌਂ ਜਗ੍ਹਾ ਤੇ ਜਿਹੜਾ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ ਔਰ ਸਾਰੀਆਂ ਸੰਯੁਕਤ ਮੋਰਚੇ ਦੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਉਹ ਜਿਹੜੀਆਂ ਏ ਉਹ ਇਸ ਆਪਣਾ ਮਾਰਚ ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਔਰ ਜਿਹੜੇ ਮੁੱਦੇ ਨੇ, ਉਹ ਮੁੱਦੇ ਆ MSP ਨੂੰ ਕਾਨੂੰਨੀ ਜਿਹੜਾ ਹੈ ਉਹ ਗਰੰਟੀ ਜਿਹੜੀ ਆ ਉਹ ਲੈਣੀ ਔਰ ਜਿੰਨੇ ਵੀ ਕਿਸਾਨਾਂ ਤੇ ਮਜ਼ਦੂਰਾਂ ਤੇ ਕਰਜ਼ਾ ਹੈ, ਕਿਉਂਕਿ ਸਰਕਾਰ ਜਿਹੜੀ ਆ, ਸੈਂਟਰ ਸਰਕਾਰ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਕਰ ਰਹੀ ਆ। ਸਾਡੀ ਮੰਗ ਹੈ ਕਿਸਾਨਾਂ ਤੇ ਗਰੀਬਾਂ ਦਾ ਜਿਹੜਾ ਕਰਜ਼ਾ ਉਹਨੂੰ ਮਾਫ ਕੀਤਾ ਜਾਵੇ, MSP ਦੀ ਗਰੰਟੀ ਦਿੱਤੀ ਜਾਵੇ ਔਰ ਜਿਹੜਾ ਬਾਕੀ ਜਿਹੜੇ ਲਖੀਮਪੁਰੀ ਦਾ ਔਰ ਹੋਰ ਬਹੁਤ ਸਾਰੇ ਮਸਲੇ ਨੇ ਜਿਹੜੇ ਪੈਂਡਿੰਗ ਪਏ ਪਿਛਲੇ ਮੋਰਚੇ ਦੇ, ਉਹਨਾਂ ਨੂੰ ਜਿਹੜਾ ਤੁਰੰਤ ਹੱਲ ਕਰੇ, ਨਹੀਂ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਸੰਯੁਕਤ ਮੋਰਚਾ ਜਿਹੜਾ ਉਹ ਕਾਲ ਦੇਵੇਗਾ, ਉਹਦੇ ਮੁਤਾਬਕ ਫਿਰ ਅਗਲੇ ਮੋਰਚੇ ਲੱਗਣਗੇ।
ਤੇ ਪ੍ਰਧਾਨ ਜੀ, ਇਹ ਜਿਹੜਾ ਮਤਲਬ ਇਹ ਕਿਹੜੀ ਜਗ੍ਹਾ ਤੇ ਅੱਜ ਜਿਹੜਾ ਆਪਣੇ ਪਹੁੰਚ ਰਹੇ ਤੁਸੀਂ?
ਵੇਖੋ ਜੀ, ਅਸੀਂ ਭਿੱਖੀਵਿੰਡ ਜਾ ਰਹੇ ਹਾਂ ਔਰ ਸਾਡੀਆਂ ਵੱਖ-ਵੱਖ ਜਗ੍ਹਾ ਦੇ ਉੱਤੇ ਸਾਰੇ ਜ਼ਿਲ੍ਹੇ ਦੇ ਵਿੱਚ ਚੌਂ ਜਗ੍ਹਾ ਦੇ ਉੱਤੇ ਜਿਹੜਾ ਪ੍ਰੋਗਰਾਮ ਉਹ ਚੱਲ ਰਹੇ ਨੇ। ਇਹ ਤਰਨਤਾਰਨ DC ਦਫ਼ਤਰ ਉੱਥੇ ਮਾਰਚ ਹੋਵੇਗਾ, ਪੱਟੀ SDM ਦੇ ਹੋਵੇਗਾ ਔਰ ਖਡੂਰ ਸਾਹਿਬ ਜਿਹੜਾ ਹੈ ਤਹਿਸੀਲ ਦੇ ਵਿੱਚ ਜਿਹੜਾ ਉੱਥੋਂ ਦੇ ਸਾਡੇ ਨੁਮਾਇੰਦੇ ਨੇ ਉਹ ਮਾਰਚ ਕਰ ਰਹੇ। ਸੰਯੁਕਤ ਮੋਰਚੇ ਦੇ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਮਾਰਚ ਕਰ ਰਹੀਆਂ।
Thank you.